ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਧਰਮਕੋਟ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਸਸਤੇ ਜੇ ਮੁੱਲ ਦੀਆਂ ਛੇ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ, ਸਾਰਿਆਂ ਦੇ ਬੱਚੇ ਆ ਬੈਠੇ ਆ। ਠੀਕ ਹੈ, ਬਾਈ ਕਹਿੰਦਾ ਅੱਜ ਤਾਂ ਰਾਜੇ ਹੀ ਆ ਸਾਰੇ,
ਰਾਣੀਆਂ
ਇਹ ਨਹੀਂ ਰਾਣੀਆਂ ਹੀ ਆ, ਦੋ ਰਾਜੇ ਆ।
ਸਾਰੀਆਂ ਹੀ ਰਾਣੀਆਂ।
ਇੱਕ ਹੀ ਆ ਉਹ ਪੁਰਾਣਾ ਪਟੇ।
ਠੀਕ ਹੈ ਦੋਸਤੋ, ਬਾਈ ਕਹਿੰਦਾ ਜਿਆਦੇ ਰਾਣੀਆਂ ਹੀ ਆ, ਇੱਕ ਅੱਧਾ ਵਿੱਚ ਰਾਜਾ ਵੀ ਹੋਊਗਾ ਤੇ ਇੱਕ ਗੱਭਣ ਆ, ਸੱਤ ਪਸ਼ੂ ਆ।
ਹੋਰ
ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਈ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਧੰਨਾ ਸਿੰਘ, ਐਡਰੈਸ ਹੋਈ ਆ ਪਿੰਡ ਭਿੰਡਰ ਕਲਾਂ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਧਰਮਕੋਟ।
ਠੀਕ ਹੈ,
ਹੋਰ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਮਹਾਰਾਜ ਤੰਦਰੁਸਤੀ ਰੱਖੇ, ਸੁੱਖ ਸ਼ਾਂਤੀ ਬਾਈ ਚਲਾਈ ਜਾਵੇ, ਆਈ ਚਲਾਈ।
ਹੂੰ ਸਹੀ ਗੱਲ ਹੈ ਬਾਈ। ਹਾਂ, ਸਾਰਾ ਮਾਲ ਹੀ ਵਿਕਾਊ।
ਹੂੰ ਮਾਲ ਸਾਰਾ ਵਿਕਾਊ ਹੀ ਹੁੰਦਾ, ਕੋਈ ਭਣਾ ਇੱਕ ਅੱਧੀ ਖੜਦੇ ਚੋਣਾ ਤੇਰੇ ਹੱਥ ਨਹੀਂ ਤਾਂ ਡੋਲੂ ਚੱਕਣਾ ਪੈਂਦਾ ਕਿਸਨੇ ਨੂੰ ਵੀ।
ਹੂੰ ਠੀਕ ਹੈ, ਆਪਦੇ ਦੁੱਧ ਪੀਣ ਨੂੰ ਵੀ ਲਿਆਉਣਾ ਪੈਂਦਾ ਬਾਹਰੋਂ।
ਹੂੰ ਆਪਦੇ ਵੀ ਕਈ ਵਾਰ ਡੋਲੂ ਚੱਕਣਾ ਪੈਂਦਾ।
ਸਹੀ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਜੀ,
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਜੀ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਸਾਰਾ ਮਾਲ ਹੀ ਵਿਕਾਊ ਬਾਈ, ਵਿੱਚ ਵਿੱਚ ਡੋਲੂ ਨੂੰ ਵੀ ਚੱਕਣਾ ਪੈ ਜਾਂਦਾ।
ਸਾਰਾ ਹੀ ਹੈ ਜੀ। ਉਹ ਫਿਰ ਵਿਕ ਜਾਂਦੀਆਂ ਜੀ ਸਾਰੀਆਂ ਕਈ ਵਾਰ,
ਹੂੰ ਸਹੀ ਹੈ। ਇੱਕ ਪਾਸੋਂ ਲੱਗ ਪਗੇ।
ਇੱਧਰੋਂ ਲੱਗ ਜਾਂਦੇ ਗੱਭਣ ਤੇ। ਉਹ ਨਹੀਂ ਥੋੜਾ ਜਿਹਾ
ਕਿੰਨਵਾਂ ਸੂਆ ਬਾਈ?
ਦੂਜਾ ਸੂਆ ਸੁਣੀ ਹੈ ਜੀ, ਇਹ ਲੈ ਜੂ ਪੰਜ ਚਾਰ ਦਿਨ।
ਠੀਕ ਹੈ, ਇਹੀ ਗੱਭਣ ਆ ਕੱਲੀ, ਦੂਜੀਆਂ ਸਾਰੀਆਂ ਸੂਈਆਂ ਸਵਾਈਆਂ।
ਇਹੀ ਹੈ ਇਕੱਲੀ ਗੱਭਣੀ। ਹਾਂਜੀ ਹਾਂਜੀ, ਚੰਗੀ ਆ ਬੱਚੀ ਬਈ ਉਵੇਂ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਵੀਰੇ ਉਹਨਾਂ ਨੇ ਦੱਸਿਆ ਸੀ ਸਤਾਰਾਂ ਅਠਾਰਾਂ ਕਿਲੋ ਚੋਇਆ ਪਹਿਲੇ ਸੂਏ, ਤੇ ਐਸਾ ਉਹਨਾਂ ਵੱਡੀ ਵੱਛੀ ਆ, ਅਠਾਰਾਂ ਵੀਹ ਕਿਲੋ ਚਾਹੀਦਾ।
ਬੈੜ ਵੱਡੀ ਆ। ਹੂੰ
ਬਾਕੀ ਜੀ ਸੇਵਾ ਦਾ ਦੁੱਧ ਹੁੰਦਾ, ਆਪਾਂ ਗਰੰਟੀ ਕੋਈ ਨਹੀਂ ਦਿੰਦੇ।
ਦਿਨ ਕਿੰਨੇ ਕੁ ਲੈ ਜੂ?
ਇੱਕ ਹਫ਼ਤਾ ਦਾ ਖੁੱਲ੍ਹਾ ਹੀ ਲੈ ਜੂ ਵੀਰੇ, ਕੋਈ ਪੁੜਾ ਪੜਾ ਨਹੀਂ ਪਿਆ, ਇਹ ਢਿੱਲ ਢੁੱਲ ਬਹੁਤ ਪਈ ਹੈ।
ਜਾਇਜ਼ ਜਿਹਾ ਮੁੱਲ ਬਾਈ,
ਇਹ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਗੱਭਣ ਵੈੜ ਆ ਤੇ ਸਾਰੀਆਂ ਨਾਲੋਂ ਹੀ ਵੱਡੀ ਆ। ਵੈੜਾਂ ਲਗਭਗ ਸਾਰੀਆਂ ਸੇਮ ਹੀ ਹਾਈਟ ਦੀਆਂ, ਇਹ ਸਾਰੀਆਂ ਨਾਲੋਂ ਦੋ ਤਿੰਨ ਉਂਗਲਾਂ ਵੱਡੀ ਹੋਊਗੀ। ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਹੈ, ਦੂਜੇ ਸੂਏ ਸੂੰਦੀ ਹੈ, ਹਫਤੇ ਦੇ ਅੰਦਰ ਅੰਦਰ ਬਾਈ ਕਹਿੰਦਾ ਸੂਪੂਗੀ। ਮੁੱਲ ਜਾਇਜ਼ ਹੀ ਹੈ, ਮਾਨ ਤਾਨ ਹੋ ਜੂ। ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ, ਰੇਲ ਗੱਡੀ ਦੇ ਡੱਬੇ ਜਿੱਡੀ ਆ, ਕੋਈ ਨਿੱਕੀ ਮਰੀ ਹੰਬੀ ਜੀ ਵੈੜ ਨਾ ਮੰਨੇ। ਫੁੱਲ ਵੱਡਾ ਕੱਦ ਆ ਤੇ ਚੰਗੇ ਦੁੱਧ ਵਾਲੀ ਆ। ਹਵਾਨਾ ਸੋਹਣਾ, ਮੋਟੇ ਮੋਟੇ ਥਾਣ ਹੈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਸਾਈਡਾਂ 'ਚ ਹਜੇ ਵਾਲ ਢਿੱਲ ਬਾਕੀ ਆ, ਬਾਕੀ ਪੰਜ ਸੱਤ ਦਿਨ ਇਹਨੇ ਲੈ ਜਾਣੇ, ਹੋ ਸਕਦਾ ਪੰਜੀ ਦਿਨ ਹੀ ਸੂਪੇ, ਜਿੱਦਣ ਤਿਆਰ ਹੋ ਜਾਂਦੀ ਆ ਲੱਟ ਕੇ ਸੂ। ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ, ਮਾਨਤਾਨ ਹੋ ਜੂ।
ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ।
ਥਣ ਥੁਣ ਬੜਾ ਵਧੀਆ ਲੱਗਾ, ਨਹੀਂ ਇੰਨੇ ਢਿੱਲ ਆ।
ਹੂੰ, ਟੌਪ ਦੀ ਵੱਛੀ। ਹਾਂ, ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਵੀਹ ਕਿਲੋ ਵੱਛੀ ਨੂੰ ਖੁੱਲਾ ਦੁੱਧ ਪਿਆਉਣਾ ਚਾਹੀਦਾ, ਜਿਹੜੇ ਸਾਨੂੰ ਬੈਠ ਦਾ ਕੱਦ ਕਾਠ ਤੇ ਹਵਾਨਾ ਹੁਣ ਤਿਆਰ ਕੀਤਾ। ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਜੇ ਵਧੀਆ ਸੇਵਾ ਕਰੋਗੇ ਹੋ ਸਕਦਾ ਦੋ ਕਿਲੋ ਵੱਧ ਪਿਆ ਜੇ। ਦੋ ਨੰਬਰ ਬਾਈ ਰਿਸ਼ਪਾਲ।
ਇਹ ਵੀਰੇ ਤੀਜਾ ਦਿਨ ਹੋ ਗਿਆ ਸੂਈ ਨੂੰ, ਵੱਛਾ ਇਹਦੇ ਮਗਰ ਪਹਿਲੇ ਨੰਬਰ ਤੇ।
ਆਹ ਬੱਚਾ।
ਹਾਂਜੀ, ਉਹਨਾਂ ਨੇ ਦੱਸਿਆ ਕਿ ਬਈ ਆਪਣੇ ਕੋਲੇ ਰਾਤ ਹੀ ਆਈ ਆ।
ਹੂੰ,
ਉਹਨਾਂ ਨੇ ਦੱਸਿਆ ਕਿ ਬਾਰਾਂ ਤੇਰਾਂ ਕਿਲੋ ਬੋਲਾ, ਦਸ ਹੀ ਮੰਨੋ ਜੀ, ਦੋ ਘੱਟ ਹੀ ਮੰਨੋ, ਹੋਊ ਬਾਰਾਂ ਤੋਂ ਵੀ ਤੇਰਾਂ ਹੀ ਹੋਊਗਾ, ਤੇ ਆਪਾਂ ਬਾਰਾਂ ਹੀ ਮੰਨੋ ਜੀ, ਦਸ ਮੰਨੋ।
ਦੋ ਘੱਟ ਹੀ ਮੰਨੋ। ਕਿੰਨਾ ਕੁ ਪਿਆ ਜੂ? ਹੂੰ, ਕਿੰਨਾ ਕੁ ਪਿਆ ਜੂ?
ਜੇ ਹਿਸਾਬ ਨਾਲ ਵੀਰੇ ਵੱਛੀ ਆ ਉਸ ਹਿਸਾਬ ਨਾਲ ਚਾਹੀਦਾ ਇਹਨੂੰ ਅਠਾਰਾਂ ਵੀਹ ਕਿਲੋ। ਬਾਕੀ ਜੀ ਸੇਵਾ ਦਾ ਹੁੰਦਾ, ਆਪਾਂ ਗਾਰੰਟੀ ਕੋਈ ਨਹੀਂ।
ਜੈ ਜੈ ਮੁੱਲ।
ਇਹ ਦੇ ਦਾਂਗੇ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਦੋ ਨੰਬਰ ਸਤਵੰਜਾ ਦੀ। ਬਾਈ ਕਹਿੰਦਾ ਪਰਸੋਂ ਦੀ ਸੂਈ ਹੈ, ਬਾਰਾਂ ਤੇਰਾਂ ਕਿਲੋ ਬੌਲੀ ਹੋਊ ਤਿਆਰ, ਤੇ ਦੋ ਕਿਲੋ ਘੱਟ ਹੀ ਮੰਨੋ। ਇਸ ਗੱਲੋਂ ਬਾਈ ਹੁਣਾਂ ਦੀ ਖਾਸੀਅਤ ਹੈ, ਬਾਈ ਹੁਣਾਂ ਦਾ ਹੁੰਦੀ ਹੈ ਗੱਲ ਕਿ ਜਿੰਨਾ ਚਿਰ ਪਸ਼ੂ ਦਾ ਸੌਦਾ ਨਾ ਹੋਵੇ ਨਾ ਹੋਵੇ, ਜਦੋਂ ਸੌਦਾ ਹੋ ਗਿਆ ਐ ਨਾ ਹੋਊਗਾ ਕਿ ਕੋਈ ਚੋਣ ਮੌਕਾ ਚੋਣ ਮੌਕੇ ਕੋਈ ਵਹਿੜ ਛੱਡ ਜੂ ਕਿ ਭਾਈ ਕਿਹਾ ਪੰਦਰਾਂ ਹੋਊ ਨਿਕਲਿਆ ਪੰਜ, ਐ ਨਹੀਂ ਹੁੰਦਾ। ਬਾਈ ਕਹਿੰਦਾ ਬਾਰਾਂ ਤੇਰਾਂ ਕਿਲੋ ਬੌਲੀ ਆ, ਦਸ ਕਿਲੋ ਕਹਿਣਾ ਨਿਕਲੂ ਬਾਰਾਂ ਤੇਰਾਂ। ਜਦੋਂ ਅਗਲਾ ਚੋਣ ਬੈਠਾ ਦੋ ਕਿਲੋ ਵੱਧ ਬੌਲੀ ਨਿਕਲੀ ਤੇ ਬਾਈ ਕਹਿੰਦਾ ਆਪੇ ਅਗਲਾ ਜਾਨਵਰ ਛੱਡ ਕੇ ਨਹੀਂ ਜਾਂਦਾ। ਪਰ ਆਪਾਂ ਲੋਕਾਂ ਵਾਂਗੂ ਵੱਧ ਦੁੱਧ ਨਹੀਂ ਦੱਸਦੇ, ਆਪਾਂ ਦੋ ਕਿਲੋ ਘੱਟ ਦੱਸਦੇ ਹਾਂ। ਵਧੀਆ ਗੱਲ ਆ, ਜਿਹੜਾ ਭੈਣ ਭਰਾ ਇਮਾਨਦਾਰੀ ਨਾਲ ਵਪਾਰ ਦਾ ਕੰਮ ਕਰਦਾ ਉਹਦਾ ਲੰਮਾ ਟਾਈਮ ਚੱਲਦਾ ਵਪਾਰ।
ਬਾਕੀ ਠੰਡੀ ਠੁੰਡੀ ਬਹੁਤ ਆ, ਥਣ ਥੁਣ ਬੜਾ ਵਧੀਆ ਲੱਗਾ।
ਹੂੰ, ਸੀਲ ਸਾਊ ਪੂਰੀ ਆ, ਮੋਟੇ ਮੋਟੇ ਥਾਣ ਆ, ਚਾਰ ਹੀ ਥਾਣ ਆ। ਬਾਰਾਂ ਇੱਕ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰ ਲੈਣੇ। ਫੁੱਲ ਵੱਡੀ ਵਹਿੜ ਆ, ਸਤਵੰਜਾ ਹਜ਼ਾਰ ਦੀ ਦੇ ਦੇਣੀ ਆ। ਐਡੀਆਂ ਐਡੀਆਂ ਵਹਿੜਾਂ ਇੰਨੇ ਇੰਨੇ ਮੁੱਲ ਕਿਹਨੇ ਕਰਨੇ, ਇਹੀ ਹੋਰ ਕਿਸੇ ਦੇ ਘਰੇ ਖੜੀ ਹੁੰਦੀ ਪੈਂਹਠ ਹਜ਼ਾਰ ਦੀ ਦੇਣੀ ਸੀ, ਅਗਲੇ ਨੇ ਕਹਿਣਾ ਵੀਹ ਕਿਲੋ ਦੇਊਗੀ, ਪਰ ਬਾਈ ਕਹਿੰਦਾ ਆਪਣੇ ਜਾਇਜ਼ ਮੁੱਲ ਹੋਣਗੇ ਜਮਾਂ। ਤਿੰਨ ਨੰਬਰ ਬਾਈ।
ਇਹ ਕੱਲ ਸੂਈ ਆ ਵੱਛੀ ਇਹਦੇ ਮਗਰ ਦੋ ਨੰਬਰ ਤੇ ਖੜੀ।
ਠੀਕ ਹੈ ਜੀ,
ਆਪਾਂ ਵੀ ਐਵੇਂ ਝੂਠ ਨਹੀਂ ਮਾਰਦੇ, ਆਪਾਂ ਦੋ ਤਿੰਨ ਕਿਲੋ ਬੋਲਾ ਚੋਇਆ।
ਸਹੀ ਆ।
ਐਵੇਂ ਆਪਾਂ ਕਹੀਏ ਕਿ ਮੈਂ ਇੰਨਾ ਚੋਇਆ, ਇੰਨਾ ਖਾਲੀ ਨਹੀਂ ਕੀਤੀ।
ਹੂੰ
ਅੱਠ ਵਜੇ, ਨੌ ਵਜੇ, ਦਸ ਵਜੇ ਬੋਲਾ ਵੀ ਆਪਾਂ ਪ੍ਰੋਪਰ ਖਾਲੀ ਨਹੀਂ ਕੀਤੀ, ਆਪਾਂ ਤਿੰਨ ਕਿਲੋ ਚੋਇਆ।
ਹੂੰ ਕਿੰਨਾ ਕੁ ਦੁੱਧ ਪਿਆ ਜੂ?
ਜੈਸਾ ਉਹਨਾਂ ਵੱਛੀ ਆ ਵੀਰ, ਪੰਦਰਾਂ ਸੋਲਾਂ ਕਿਲੋ ਚਾਹੀਦਾ ਇਹਨੂੰ।
ਹੂੰ,
ਬਾਕੀ ਜੀ ਸੇਵਾ ਦਾ ਵਾ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ।
ਜਾਇਜ਼ ਜੈ ਮੁੱਲ।
ਇਹ ਦੇ ਦਾਂਗੇ ਆਪਾਂ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਤਿੰਨ ਨੰਬਰ ਛਿਆਲੀ ਹਜ਼ਾਰ ਦੀ। ਦੋਸਤੋ ਇੱਕ ਗੱਲ ਹੋਰ ਵੀਰ ਉਹਨਾਂ ਦੀ ਖਾਸੀਅਤ ਆ, ਬਾਈ ਹੁਣੀ ਦੁੱਧ ਦੀਆਂ ਗਾਰੰਟੀਆਂ ਨਹੀਂ ਦਿੰਦੇ। ਕਈ ਭੈਣ ਭਰਾ ਐਵੇਂ ਕਹੀ ਜਾਣਗੇ ਬਾਈ ਵੀਹ ਕਿਲੋ ਦੀ ਗਾਰੰਟੀ, ਬਾਈ ਕਿਲੋ ਦੀ ਗਾਰੰਟੀ, ਜਦੋਂ ਦੁੱਧ ਨਿਕਲਦਾ ਨਹੀਂ ਫੇਰ ਅਗਲਾ ਮੜਾਉਂਦਾ ਨਹੀਂਗਾ। ਜਾਂ ਤਾਂ ਜੇ ਤੁਸੀਂ ਗਾਰੰਟੀ ਦਿੰਦੇ ਆ ਫੇਰ ਜੇ ਵੈੜ ਦੁੱਧ ਨਹੀਂ ਦਿੰਦੀ ਮੜਾਓ ਵੀ ਤੁਸੀਂ, ਪਰ ਮਾੜੀਆਂ ਗੱਲਾਂ। ਪਰ ਬਾਈ ਹੁਣੀ ਕਹਿੰਦੇ ਆਪਣਾ ਉਦਾਂ ਦਾ ਭੋਰਾ ਵੀ ਕੰਮ ਨਹੀਂ, ਜਿੰਨੀ ਕੁ ਚੀਜ਼ ਆ ਉਦੋਂ ਰੱਤੀ ਘੱਟ ਹੀ ਦੱਸਾਂਗੇ, ਅਗਲੇ ਦੇ ਘਰੇ ਵੱਧ ਨਿਕਲੇ ਜਾ ਕੇ ਫੇਰ ਬਾਈ ਕਹਿੰਦਾ ਵਪਾਰ ਕਰਨ ਦਾ ਸਵਾਦ ਆਉਂਦਾ। ਵੈੜ ਨੂੰ ਸੋਲਾਂ ਸਤਾਰਾਂ ਦੁੱਧ ਪਿਆਉਣਾ ਚਾਹੀਦਾ, ਬਾਕੀ ਚੌਦਾਂ ਪੰਦਰਾਂ ਤਾਂ ਆਰਾਮ ਨਾਲ ਹੀ ਪਿਆ ਦੇਣਾ। ਕੱਲ ਦੀ ਸੂਈ ਆ, ਮਗਰ ਵੱਛੀ ਆ, ਤੇ ਬਾਈ ਕਹਿੰਦਾ ਹਵਾਨਾ ਖਾਲੀ ਨਹੀਂ ਕੀਤਾ, ਦੋ ਤਿੰਨ ਕਿਲੋ ਬੌਲੀ ਚੋਈ ਆ, ਕੁਛ ਬੱਚੇ ਨੇ ਚੁੰਗ ਲਿਆ ਹੋਊ। ਸੰਤਾਲੀ ਹਜ਼ਾਰ ਦੀ ਦੇ ਦੇਣੀ ਬਾਈ, ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਦੇ ਦੇਣੀ ਆ।
ਛਿਆਲੀ ਦੀ।
ਮੋਟੇ ਮੋਟੇ ਗੁਲਾਬੀ ਥਾਣ ਆ। ਦੁਪਹਿਰੇ ਵੀਡੀਓ ਬਣਾ ਰਹੇ ਆ ਬਾਰਾਂ ਇੱਕ ਵਜੇ।
ਬਾਕੀ ਠੰਡੀ ਠੁੰਡੀ ਬਹੁਤ ਆ ਬਈ, ਐ ਨਹੀਂ ਕੋਈ
ਹੂੰ ਸੀਲ ਸਾਊ ਸਾਰੇ ਨਾਗੀ ਫੁੱਲ ਹੈ, ਮੱਝ ਵਾਲਾ ਮੋਟਾ ਜਾਨ ਵਾਲਾ ਥਾਣ ਆ।
ਪੂਰੀ ਠੰਡੀ ਸੀਲ ਆ ਸਾਰੇ, ਕੋਈ ਇਹੋ ਜਿਹਾ ਨਹੀਂਗਾ।
ਹੂੰ ਸਹੀ ਆ ਜੀ। ਅੱਗੇ ਆ ਜਾ ਬਾਈ ਚਾਰ ਨੰਬਰ ਤੇ।
ਇਹ ਵੀਰੇ ਸਾਹੀਵਾਲ ਚ ਆ ਗਈ ਵੱਛੀ, ਪਹਿਲਾ ਸੂਆ ਹੀ ਆ ਵੱਛੀ। ਤੇ ਬਾਕੀ ਇਹਦੇ ਮਗਰ ਵੀ ਵੱਛੀ ਆ, ਦੇਖੋ ਬਰੀਡ ਕਿੰਨੀ ਵੱਛੀ ਦੀ।
ਦੋਸਤੋ ਬੱਚਾ ਵੀ ਮਗਰ ਵੱਛੀ ਆ, ਬਹੁਤ ਸੋਹਣੀ ਵੱਛੀ ਆ।
ਇਹ ਵੀ ਕੱਲ ਹੀ ਵੀਰੇ ਆਈ ਆ, ਤੀਜਾ ਦਿਨ ਅੱਜ ਸੂਈ ਨੂੰ।
ਹੂੰ
ਇਹਦੇ ਥੱਲੇ ਹੋਊਗਾ ਹੋਊ ਦਸ ਕਿਲੋ ਹੀ, ਅੱਠ ਕਿਲੋ ਹੀ ਮੰਨੋ ਜੀ ਬੋਲਾ।
ਕਿੰਨਾ ਕੁ ਪਿਆ ਜੂ?
ਵੀਰੇ ਜੈਸਾ ਨੇ ਇਹ ਦਿੰਦੀਆਂ ਹੁੰਦੀਆਂ ਤੇਰਾਂ ਚੌਦਾਂ ਕਿਲੋ ਹੀ, ਐਵੇਂ ਕਹਿਣ ਨੂੰ ਜਿਵੇਂ ਆਪਾਂ ਕਹਿ ਦਈਏ ਅਠਾਰਾਂ ਵੀਹ ਕਿਲੋ, ਉਹ ਇਹ ਨਹੀਂ ਦਿੰਦੀਆਂ ਹੁੰਦੀਆਂ।
ਹਾਂ ਹੂੰ
ਇਹਨਾਂ ਦਾ ਦੁੱਧ ਮੱਝਾਂ ਨਾਲੋਂ ਵੀ ਸੰਘਣਾ ਹੁੰਦਾ, ਦਊ ਤੇਰਾਂ ਚੌਦਾਂ ਕਿਲੋ ਹੀ, ਐਵੇਂ ਬਾਹਲਾ ਨਹੀਂ ਆਪਾਂ ਕਹਿੰਦੇ ਜੀ।
ਜਾਇਜ਼ ਜਿਹਾ ਮੁੱਲ।
ਇਹ ਜਿਸ ਹਿਸਾਬ ਨਾਲ ਵੱਛੀ ਹੈ ਵੀਰੇ, ਇਸ ਹਿਸਾਬ ਨਾਲ ਆਪਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਤਿੰਨ ਨੰਬਰ ਬਾਈ ਕਹਿੰਦਾ ਦਸ ਕਿਲੋ ਬੌਲੀ ਹੋਊ, ਅੱਠ ਹੀ ਮੰਨੋ ਤੁਸੀਂ, ਪਰਸੋਂ ਦੀ ਸੂਈ ਆ। ਆਪਾਂ ਬਾਈ ਕਹਿੰਦਾ ਲੋਕਾਂ ਵਾਂਗੂ ਨਹੀਂ ਕਹਿੰਦੇ।
ਬੱਚੀ ਦੇਖ ਕਿੰਨੀ ਵਧੀਆ ਬਰੀਡ,
ਹਾਂ ਬੱਚਾ ਮਗਰ ਬਹੁਤ ਚੰਗੀ ਵੱਛੀ ਆ, ਲੋਕਾਂ ਵਾਂਗੂ ਨਹੀਂ ਬਾਈ ਕਹਿੰਦੇ ਅਠਾਰਾਂ ਵੀਹ ਪਿਆਊ। ਇਹ ਬਾਈ ਕਹਿੰਦਾ ਤੇਰਾਂ ਚੌਦਾਂ ਹੀ ਦਿੰਦੀਆਂ ਹੁੰਦੀਆਂ, ਤੇਰਾਂ ਚੌਦਾਂ ਮੰਨ ਕੇ ਹੀ ਅਗਲਾ ਸੌਦਾ ਕਰੇ। ਤੇ ਦੁੱਧ ਹੋਊ ਮੱਝ ਵਰਗਾ, ਲੇਟ ਵਰਗਾ, ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਪਰ ਭਾਰੀ ਭੂਰੀ ਵੱਛੀ ਬਹੁਤ ਆ, ਫੁੱਲ ਪਲੀ ਜਾਨ ਵਾਲੀ ਵੈੜ। ਚਾਰ ਛਪੇਰੋ ਇੱਕੋ ਜੀ ਪਈ ਆ। ਬਾਕੀ ਚਵਾਈ ਚੂਈ ਦੀ ਬਾਈ ਕਹਿੰਦਾ ਇੱਕ ਨੰਬਰ ਆ।
ਚਵਾਈ ਚੂਈ ਬਹੁਤ ਇੱਕ ਨੰਬਰ ਹੈ ਜਮਾ,
ਚਵਾਈ ਦੀ ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਅਗਲਾ ਚਵਾਈ ਕਰੇ, ਮੱਝ ਵਰਗਾ ਦੁੱਧ ਆ। ਜੇ ਮੱਝ ਲੈਨੇ ਆ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਨੱਬੇ ਹਜ਼ਾਰ ਲੱਖ ਦੀ ਆਊਗੀ। ਤੇ ਫੰਡਰ ਮੱਝ ਵਾਲਾ ਹੀ ਮੁੱਲ ਆ ਪੰਜਾਹ ਹਜ਼ਾਰ, ਵਿੱਚ ਮਾਣ ਹੋ ਜੂ, ਬੇਫਿਕਰ ਹੋ ਕੇ ਆਜੋ। ਸਾਰੇ ਨਗਾਂ ਚੋਂ ਮਗਰ ਵੀ ਵੱਛੀ ਆ।
ਚੰਗੀ ਹੈ ਵੱਛੀ, ਆਪ ਵੀ ਸਾਫ ਆ ਵੱਛੀ, ਕੋਈ ਐ ਨਹੀਂ ਕਿ ਵੀ ਪੈਰ ਪੂਰ ਚੱਕ ਜੂਗੀ ਨਾ।
ਹਾਂ ਬਾਕੀ ਥਾਂ ਹੂੰ
ਆਪਾਂ ਲੈਂਦੇ ਨਹੀਂ ਸਾਹੀਵਾਲ, ਪਹਿਲਾ ਨੰਬਰ ਆ ਸਮਝ ਲਾ ਵੀ ਲੈਂਦੇ ਜਿਹੜੀ ਠੰਡੀ ਹੋਵੇ।
ਠੀਕ ਹੈ,
ਇੱਕ ਇਹ ਲਈ, ਇੱਕ ਰਾਮੂ ਵਾਲੇ ਭੇਜੀ ਸੀਗੀ, ਸਾਲ ਹੋ ਗਿਆ, ਬਸ ਦੂਜੀ ਹੈ ਸਾਹੀਵਾਲ।
ਠੀਕ ਹੈ। ਦੋਸਤੋ ਬਾਈ ਕਹਿੰਦਾ ਜਦੋਂ ਦਾ ਵਪਾਰ ਕਰਨ ਲੱਗਿਆ ਦੂਜੀ ਸਾਹੀਵਾਲ ਲਈ, ਆਪਾਂ ਗਰਮ ਤਾਂ ਲੈਂਦੇ ਹੀ ਨਹੀਂ, ਜੇ ਕੋਈ ਇੱਕ ਅੱਧੀ ਠੰਡੀ ਮਿਲ ਜੇ ਤਾਂ ਲੈ ਲੈਣੀ ਆ। ਅੱਗੇ ਆ ਜਾ ਬਾਈ ਪੰਜ ਨੰਬਰ ਤੇ।
ਇਹ ਦੂਜੇ ਸੂਏ ਸੂਈ ਹੈ ਵੀਰੇ, ਇਹਨੂੰ ਹੋ ਗਿਆ ਸਮਝ ਲਾ ਅੱਠ ਨੌ ਦਿਨ ਹੋ ਗਿਆ, ਵੱਛੀ ਆ ਮਗਰ, ਬਾਬਾ ਤੂੰ ਦਸ ਦਿਨ ਲਾ ਲਓ, ਇੰਨੀ ਕੀ ਆ।
ਠੀਕ ਹੈ ਜੀ,
ਇਹਦੇ ਥੱਲੇ ਉਹ ਅੱਠ ਨੌ ਕਿਲੋ ਦੁੱਧ, ਅੱਠ ਹੀ ਮੰਨੋ ਜੀ।
ਠੀਕ ਹੈ ਜੀ। ਹੂੰ
ਉਹਨਾਂ ਨੇ ਤਾਂ ਕਿਹਾ ਸੀ ਦਸ ਕਿਲੋ, ਆਪਣੇ ਕੋਲ ਕੱਲ੍ਹ ਹੀ ਆਈਆਂ ਇਹ ਸਾਰੀਆਂ, ਐਵੇਂ ਆਪਾਂ ਝੂਠ ਨਹੀਂ ਮਾਰਦੇ ਕੋਈ ਉਵੇਂ।
ਠੀਕ ਹੈ ਜੀ। ਜਾਇਜ਼ ਜਿਹਾ ਮੁੱਲ।
ਇਹ ਸੈਂਤੀ ਹਜ਼ਾਰ ਦੀ ਦੇ ਦੇਣੀ ਯਾਰ ਅੱਜ।
ਹੋਰ ਵੀ ਮੁੰਡਿਓ ਗੁੱਡੇ ਚੜਾਉਣੇ ਆ, ਆਈਬੋ ਆਈਬੋ ਹੁੰਦੀ ਆ। ਸਹੀ ਆ ਦੋਸਤੋ, ਪਤੰਗ ਚੜਾਉਂਦੇ ਆ ਨੰਨੇ ਮੁੰਨੇ ਬੱਚੇ।
ਵੱਛੀ ਬਹੁਤ ਸਾਫ ਆ, ਜਿਵੇਂ ਆਪਣਾ ਚਾਲੀ ਪੰਤਾਲੀ ਦੀ ਵੇਚ ਲਈਏ ਆਪਾਂ, ਪਰ ਲੈਣ ਦੇਣੀ ਆਪਾਂ ਸੈਂਤੀ ਹਜ਼ਾਰ ਦੀ ਆ।
ਠੀਕ ਆ ਦੋਸਤੋ, ਵੱਛੀ ਬਾਈ ਕਹਿੰਦਾ ਸਾਫ ਸੁਥਰੀ ਆ, ਵੇਚਣ ਨੂੰ ਭਾਵਾਂ ਚਾਲੀ ਪੰਤਾਲੀ ਹਜ਼ਾਰ ਦੀ ਵੇਚਦੀ ਆ, ਪਰ ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਕੱਲ ਆਈ ਆ, ਅਗਲੇ ਕਹਿੰਦੇ ਆ ਦਸ ਕਿਲੋ ਦੁੱਧ ਕੰਡੇ ਵਾਲਾ, ਤੁਸੀਂ ਅੱਠ ਮੰਨ ਕੇ ਆਇਓ, ਦੋ ਕਿਲੋ ਘੱਟ ਮੰਨਿਓ, ਨਿਕਲੂਗਾ ਦਸ ਹੀ। ਅੱਠ ਮੰਨ ਕੇ ਆਇਓ, ਚਾਰ ਕਿਲੋ ਸੁਬਾਹ, ਚਾਰ ਕਿਲੋ ਸ਼ਾਮ ਨੂੰ।
ਹਾਂ, ਬਾਕੀ ਬੱਚਾ ਮਗਰ ਵੱਛੀ ਆ, ਸੈਂਤੀ ਹਜ਼ਾਰ ਦੀ ਦੇ ਦੇਣੀ। ਤਾਂ ਤੋਕੜਾਂ ਵਾਲਾ ਭਾਈ ਆ, ਇਦੂ ਘੱਟ ਮੁੱਲ ਚ ਦਾ ਫਿਰ ਤਾਜੀ ਸੂਈ ਵਹਿੜ ਮਗਰ ਵੱਛੀ ਵਾਲੀ ਨੌਵਾਂ ਦਸਾਂ ਦਿਨਾਂ ਦੀ ਸੂਈ ਦਿੰਦਾ ਵੀ ਕੌਣ ਆ? ਮੋਟੇ ਮੋਟੇ ਥਾਣ ਆ, ਦੁੱਧ ਦੋ ਤਿੰਨ ਕਿਲੋ ਆਰਾਮ ਨਾਲ ਵਧਾ ਦੇਣਾ ਨੇ। ਹੋਰ ਜਦੋਂ ਦਾਣੇ ਦਾ ਬੱਠਲ ਮੂਹਰੇ ਰੱਖਿਆ ਤੇ ਦੁੱਧ ਆਪੇ ਵਧਾ ਦੇਣਾ ਨੇ।
ਦੇ ਦੇਣਾ ਇਹਨੇ, ਬੱਚੀ ਚੰਗੀ ਸਾਫ ਬਹੁਤ ਆ।
ਹਾਂ, ਦੁੱਧ ਆਰਾਮ ਨਾਲ ਦੋ ਤਿੰਨ ਕਿਲੋ ਹੋਰ ਵਧਾ ਦੂ। ਸੈਂਤੀ ਹਜ਼ਾਰ ਨਿੱਕਾ ਜਿਹਾ ਮੁੱਲ। ਅੱਗੇ ਆ ਜਾ ਬਾਈ ਛੇ ਨੰਬਰ ਤੇ।
ਪਹਿਲੇ ਸੂਏ ਹੀ ਸੂਈ ਆ, ਹੋਊਗਾ ਗਿਆਰਾਂ ਬਾਰਾਂ ਕਿਲੋ ਦੁੱਧ।
ਹੂੰ, ਠੀਕ ਹੈ,
ਵੱਛਾ ਮਗਰ ਆ, ਮਹੀਨਾ ਲਾ ਲੇ, ਡੇਢ ਮਹੀਨਾ ਲਾ ਲੇ, ਮੇਰਾ ਦੁੱਧ ਦੁੱਧ ਪੂਰਾ ਛੱਡ ਕੇ ਪਾਲਿਆ ਆਪਾਂ।
ਠੀਕ ਹੈ ਜੀ।
ਬਾਕੀ ਠੰਡੀ ਸੀ ਦਾ
ਦੁੱਧ ਜਿੰਨਾ ਤਿਆਰ ਆ,
ਮੰਨ ਕੇ ਚਲੋ ਗਿਆਰਾਂ ਤੋਂ ਬਾਰਾਂ ਦੇ ਵਿੱਚ।
ਜਾਇਜ਼ ਜਿਹਾ ਮੁੱਲ।
ਇਹ ਚਾਲੀ ਹਜ਼ਾਰ ਦੀ ਵੱਛੀ ਦੇ ਦੇਣੀ,
ਗਿਆਰਾਂ ਬਾਰਾਂ ਕਿਲੋ ਕੰਡੇ ਵਾਲਾ ਦੁੱਧ ਤਿਆਰ ਆ, ਚਾਲੀ ਹਜ਼ਾਰ ਦੀ ਦੇ ਦੇਣੀ ਆ।
ਨੂੰ ਭਲਾ ਗੱਡੀ ਜੋ
ਹਾਂ, ਬੱਚਾ ਮਗਰ ਬੱਚਾ ਪਰ ਰਾਜੀ ਆ। ਮਾਂ ਥੱਲੇ ਦੁੱਧ ਚੰਗਾ, ਤੇ ਜੇ ਉਹਦੇ ਥੱਲੇ ਦੋ ਦੋ ਕਿਲੋ ਹੋਵੇ ਦੋਨਾਂ ਵੇਲਿਆਂ ਦਾ, ਫੇਰ ਕੀ ਬਾਈ ਆਪ ਚਊ ਤੇ ਕੀ ਬੱਚੇ ਨੂੰ ਪਿਆਊ। ਪਰ ਦੁੱਧ ਦਸ ਗਿਆਰਾਂ ਕਿਲੋ ਆ। ਚਾਲੀ ਹਜ਼ਾਰ ਦੀ ਬਾਈ, ਚਾਲੀ ਹਜ਼ਾਰ ਦੀ ਦੇ ਦਿਆਂਗੇ ਬਾਈ ਕਹਿੰਦਾ।
ਚਾਲੀ ਹਜ਼ਾਰ ਦੀ ਦੇ ਦੇਣੀ।
ਘੋੜੀ ਵਰਗੀ ਵੱਛੀ, ਪਹਿਲਾਂ ਨਾ ਪਹਿਲਾ ਸੂਆ, ਛਿੱਗੀ ਘੋੜੀ ਵਰਗੀ ਵੱਛੀ, ਤੋਰਾ ਤੂਰਾ ਪੂਰਾ ਚੰਗਾ।
ਪਹਿਲਾ ਸੂਆ ਜੀ, ਮੂੰਹ ਵੀ ਮੈਂ ਕਿਹਾ ਛੇ ਦੰਦ ਹੀ ਆ। ਹਾਂਜੀ,
ਚਾਲੀ ਦੀ ਦੇ ਦੇਣੀ ਆ। ਦਸ ਗਿਆਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ। ਦਸ ਗਿਆਰਾਂ
ਉਹ ਬਾਰਾਂ ਹੀ ਆ, ਪਰ ਦੁੱਧ ਗਿਆਰਾਂ ਹੀ ਮੰਨ।
ਬਾਈ ਕਹਿੰਦਾ ਨਿਕਲੂ ਬਾਰਾਂ ਹੀ, ਤੁਸੀਂ ਦਸ ਗਿਆਰਾਂ ਹੀ ਮੰਨੋ, ਕਿਲੋ ਘੱਟ ਹੀ ਮੰਨ ਲਓ, ਨਿਕਲੂ ਬਾਰਾਂ। ਚਾਲੀ ਹਜ਼ਾਰ ਦੀ ਦੇ ਦੇਣੀ ਆ, ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਸਾਰੀਆਂ ਹੀ ਸੀਲ ਸਾਊ ਜਰਸੀ ਬਾਈ।
ਦੁੱਧ ਨੂੰ ਭੁੱਖਾ ਨਹੀਂ ਮਰਨ ਦਿੰਦੇ ਤੇ ਗਾਲਾਂ ਨੂੰ ਭਲਾ ਮਾਰ ਦਈਏ।
ਠੀਕ ਹੈ, ਸਹੀ ਹੈ ਬਾਈ। ਦੁੱਧ ਦਾ ਨਹੀਂ ਬਾਈ ਕਹਿੰਦਾ ਆਪਾਂ ਝੂਠ ਝਾੜ ਮਾਰਦੇ, ਜਿੰਨਾ ਹੋਊਗਾ ਉਦੋਂ ਘੱਟ ਦੱਸੀਦਾ, ਤਾਂ ਹੀ ਬੱਚਿਆਂ ਨੂੰ ਛੱਡੀਦਾ ਬਾਈ ਕਹਿੰਦਾ।
ਬੱਚੇ ਨਾਲ ਹੀ ਵਿਕਣਾ ਜਾਨਵਰ ਵੀ।
ਹਾਂ, ਇਹ ਤਾਂ ਗੱਲ ਹੈਗੀ ਬਾਈ।
ਜੇ ਹੁਣ ਬੱਚੇ ਨੂੰ ਨਾ ਪਿਆਉਂਦੇ ਤਾਂ ਹੁਣ ਬੱਚੇ ਨੇ ਮਰ ਜਾਣਾ ਹੀ ਆ।
ਹਾਂ
ਫਿਰ ਅਗਲੇ ਨੇ ਮੰਨਣਾ ਨਹੀਂ ਸੀਗਾ ਵੀ ਮਹੀਨੇ ਦੀ ਸੂਈ ਆ ਕਿ ਡੇਢ ਦੀ ਸੂਈ ਆ ਕਿ ਸਾਲ ਦੀ ਸੂਈ ਆ।
ਹਾਂ, ਬੱਚੇ ਨਾਲ ਹੀ ਆ।
ਹਾਂਜੀ ਹਾਂਜੀ,
ਆਈਡੀ ਪ੍ਰੂਫ ਇਹਦਾ ਬੱਚਾ ਹੈ, ਬੱਚੇ ਤੋਂ ਪਤਾ ਲੱਗਣਾ।
ਪ੍ਰੂਫ ਪ੍ਰੂਫ ਜੀ, ਛੱਡ ਕੇ ਮਿਲਦੀ, ਬੱਚੇ ਤੋਂ ਬਿਨਾਂ ਨਹੀਂ ਮਿਲਦੀ।
ਸਹੀ ਹੈ ਜੀ। ਜਰਸੀ ਕਿੰਨਾ ਕੁ ਦੁੱਧ ਆ?
ਇਹ ਥੱਲੇ ਹੋਊਗਾ ਫੂ ਤਾਂ ਨੌ ਦਸ ਹੀ ਬਣਾ ਕਰ ਲਈਏ, ਇਹਦੇ ਸੱਤ ਅੱਠ ਹੀ ਮੰਨ ਯਾਰ, ਕਈ ਵਾਰ ਘੱਟ ਵੱਧ ਹੀ ਜਾਂਦਾ ਇਹਦਾ।
ਹੂੰ, ਸਹੀ ਆ।
ਐਵੇਂ ਆਉਂਦੀਆਂ ਜਾਂਦੀਆਂ ਐਵੇਂ ਮੁੜ ਕੇ ਕਈ ਵਾਰ ਬੰਦਾ ਕਿਉਂ ਵੀ ਅਗਲਾ ਕਹਿੰਦਾ ਯਾਰ ਤੂੰ ਦਸ ਕਿਲੋ ਕਹੀ ਜਾਂਦਾ ਸੀ ਤੇ ਨਿਕਲਿਆ ਤਾਂ ਸੱਤ ਅੱਠ ਕਿਲੋ ਹੀ ਆ, ਪਰ ਉਹ ਸਵਾਦ ਨਹੀਂ ਆਉਂਦਾ ਕੰਮ ਕਰਨ ਦਾ ਯਾਰ।
ਹਾਂ, ਹੂੰ, ਹਾਂ, ਜੈ ਜੈ ਮੁੱਲ ਚਾਲੀ ਹਜ਼ਾਰ ਦੀ ਦੇ ਦੇਣੀ ਆ।
ਚਾਲੀ ਹਜ਼ਾਰ ਦੀ ਦੇ ਦੇਣੀ।
ਜਰਸੀ ਵੈੜ ਤਾਜੀ ਸੂਈ ਸਵਾਈ, ਮਗਰ ਵੀ ਵੱਛੀ ਆ। ਦੁੱਧ ਬਾਈ ਕਹਿੰਦਾ ਨੌ ਦਸ ਹੋਊ, ਕਈ ਵਾਰ ਪਤਾ ਨਹੀਂ ਹੁੰਦਾ ਕੋਈ ਜਾਨਵਰ ਕਿਲੋ ਘੱਟ ਦੇ ਦੇ, ਤੁਸੀਂ ਸੱਤ ਅੱਠ ਹੀ ਮੰਨੋ। ਚਾਲੀ ਹਜ਼ਾਰ ਦੀ ਦੇ ਦੇਣੀ ਆ। ਤੇ ਦੁੱਧ ਜਰਸੀਆਂ ਦਾ ਵੀ ਮੱਝਾਂ ਵਰਗਾ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ। ਸਾਹੀਵਾਲ ਹੋ ਗਈਆਂ, ਜਰਸੀ ਹੋ ਗਈਆਂ, ਕਾਲੀਆਂ ਰੰਗ ਦੀਆਂ ਕ੍ਰੋਸ ਵਹਿੜਾਂ ਹੋ ਗਈਆਂ, ਗੈਰ ਹੋ ਗਈਆਂ, ਇਹਨਾਂ ਕਰਮਾਂ ਵਾਲੀਆਂ ਦਾ ਸਾਰੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ।
ਚੁਆਈ ਚੂਈ ਇੱਕ ਨੰਬਰ ਹੈ ਜਮਾ।
ਚਵਾਈ ਚੂਈ ਇੱਕ ਨੰਬਰ ਆ। ਚਵਾਈ ਤਾਂ ਬਾਈ ਹਰੇਕ ਦੀ ਕਹਿੰਦੇ ਇੱਕ ਨੰਬਰ ਆ, ਕਿਉਂਕਿ ਸੂਈਆਂ ਸਵਾਈਆਂ ਹੈਗੀਆਂ, ਤੁਸੀਂ ਚੋ ਕੇ ਵੇਖ ਲੈਣਾ। ਗੱਭਣ ਪਸ਼ੂ ਦਾ ਤਾਂ ਚਲੋ ਓਹਲਾ ਹੁੰਦਾ, ਪਤਾ ਨਹੀਂ ਚਵਾਈ ਕੇਵ ਜੀ ਨਿਕਲਣੀ ਹੈ, ਤਾਂ ਮਾਲ ਸਾਰਾ ਸੂਇਆ ਸਵਾਇਆ, ਜਿਹਦੇ ਪਸੰਦ ਆਊ, ਸੁਬਾਹ ਵੀ ਛੇ ਸੱਤ ਵਜੇ ਚੋਲੇ ਅਗਲਾ, ਸ਼ਾਮ ਨੂੰ ਛੇ ਸੱਤ ਵਜੇ ਫੇਰ ਆ ਜੇ। ਜੇ ਕੋਈ ਮਾੜੀ ਮੋਟਾ ਕਸਰ ਰਹਿ ਗਈ, ਅਗਲੇ ਦਿਨ ਭਾਵੇਂ ਫੇਰ ਕੱਢ ਲੇ।
ਨਾ ਦੋ ਦਿਨ ਚੋਲੇ ਯਾਰ, ਆਪਾਂ ਨੂੰ ਕੋਈ ਨਹੀਂ ਇਹੋ ਜਿਹਾ ਕੋਈ।
ਹਾਂ, ਦੋ ਦਿਨ ਚੋਲੋ ਬਾਈ ਕਹਿੰਦਾ।
ਅਗਲੇ ਨੇ ਪੈਸੇ ਲੈਣੇ ਆ, ਲਾਉਣੇ ਆ ਕਿ ਨਹੀਂ?
ਹਾਂ, ਬਾਈ ਕਹਿੰਦਾ ਅਗਲਿਆਂ ਨੇ ਪੈਸੇ ਲਾਉਣੇ ਆ ਤੇ ਬਾਈ ਨੇ ਤੁਹਾਨੂੰ ਪਸ਼ੂ ਦੇਣੇ ਆ ਤੇ ਪੈਸੇ ਲੈਣੇ ਆ, ਤੁਹਾਡਾ ਹੱਕ ਬਣਦਾ, ਤਸੱਲੀ ਕਰੋ ਟਿਕਾ ਕੇ।
ਐਵੇਂ ਇਹ ਚ ਕਿਹੜੀ ਗੱਲ ਆ ਕੋਈ।
ਆਹ ਦੇ ਦੇਣੀ ਆ ਸਤਵੰਜਾ ਹਜ਼ਾਰ ਦੀ, ਇੱਕ ਨੰਬਰ, ਇੱਕ ਨੰਬਰ ਸਤਵੰਜਾ ਦੀ, ਇੱਕ ਨੰਬਰ ਸੱਠ ਹਜ਼ਾਰ ਦੀ, ਦੋ ਨੰਬਰ ਆ ਸਤਵੰਜਾ ਦੀ, ਇੱਕ ਨੰਬਰ ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਜੂ, ਸੱਠ ਹਜ਼ਾਰ ਚੋਂ ਮਾਨਤਾਨ ਹੋ ਜੂ।
ਹਾਂਜੀ, ਨਹੀਂ ਨਹੀਂ, ਸੱਠ ਦੀ, ਦੂਜੀ ਸਤਵੰਜਾ।
ਸਾਰਿਆਂ ਨਾਲੋਂ ਵੱਡੀ ਵੈੜ ਇੱਕ ਨੰਬਰ, ਵੈੜ ਦੋ ਨੰਬਰ ਵੀ ਵੱਡੀ ਆ, ਤੁਸੀਂ ਇਹ ਵੇਖ ਲਓ, ਸੇਮ ਹੀ ਕੱਦ ਹੈ, ਲਗਭਗ ਸਾਰੀਆਂ ਵੈੜਾਂ ਦੀ ਸੇਮ ਹੀ ਹਾਈਟ ਹੈ। ਫੋਨ ਨੰਬਰ ਸਕਰੀਨ ਤੇ ਹੈ। ਛੋਟੇ ਛੋਟੇ ਭਾ, ਛੇ ਵੈੜਾਂ ਤਾਜ਼ੀਆਂ ਸੂਈਆਂ, ਇੱਕ ਨੰਬਰ ਗੱਭਣ, ਵੀਹ ਬਾਈ ਕਿਲੋ ਦੁੱਧ ਪਿਆਉਣ ਦਾ ਹੱਕ ਬਣਦਾ, ਸਤਾਰਾਂ ਅਠਾਰਾਂ ਪਹਿਲਾਂ ਨੇ ਦੁੱਧ ਦਿੱਤਾ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਮੁੱਲ ਨਿੱਕੇ ਨਿੱਕੇ ਆ, ਇਦੂ ਘੱਟ ਮੁੱਲ 'ਚ ਤਾਂ ਫਿਰ ਇੰਨੇ ਦੁੱਧ ਵਾਲੀਆਂ ਵੈੜਾਂ ਮੈਲੀਆਂ ਵੀ ਕਿਤੋਂ ਆ। ਬਾਕੀ ਸੂਈਆਂ ਸਵਾਈਆਂ ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।